ਲਓ ਜੀ, ਅੱਜ ਉੱਚ ਅਦਾਲਤ ਹਾਈ ਕੋਰਟ ਨੇ ਬੜਾ ਸੋਹਣਾ ਤੇ ਵੱਡਾ ਐਕਸ਼ਨ ਲਿਆ ਹੈ। ਇਹਨੂੰ ਗੌਰ ਨਾਲ ਸੁਣਿਓ ਤੇ ਅੱਗੇ ਸ਼ੇਅਰ ਵੀ ਕਰਿਓ। ਹਾਈ ਕੋਰਟ ਨੇ ਅੱਜ ਪੰਜਾਬ ਸਰਕਾਰ ਨੂੰ ਇਹ ਹੁਕਮ ਦਿੱਤੇ ਨੇ ਕਿ ਆ ਜਿਹੜੀਆਂ ਮਸ਼ਹੂਰੀਆਂ ਚੱਲਦੀਆਂ ਨੇ ਕਾਲੇ ਇਲਮ ਦੀਆਂ, ਜੰਤਰਾਂ ਦੀਆਂ, ਮੰਤਰਾਂ ਦੀਆਂ, ਵਸ਼ੀਕਰਨ ਦੀਆਂ, ਆਮ ਲੋਕਾਂ ਨੂੰ ਭਰਮਾਉਣ ਵਾਲੀਆਂ ਮਸ਼ਹੂਰੀਆਂ, ਇਹਨਾਂ ਦੇ ਉੱਪਰ ਸਖਤ ਐਕਸ਼ਨ ਕਰਨ ਦੀ ਗੱਲ ਅੱਜ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਖੀ ਹੈ। ਕਿਉਂਕਿ ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਵੱਡੀ ਗਿਣਤੀ ਸੋਸ਼ਲ ਮੀਡੀਆ ਤੇ ਔਰ ਚੈਨਲਾਂ ਦੇ ਉੱਪਰ ਐਦਾਂ ਦੀਆਂ ਮਸ਼ਹੂਰੀਆਂ ਬਹੁਤ ਆਉਂਦੀਆਂ ਨੇ, ਜੰਤਰਾਂ, ਮੰਤਰਾਂ, ਤੰਤਰਾਂ, ਕਾਲੇ ਇਲਮ ਦੇ ਨਾਲ, ਵਸ਼ੀਕਰਨ ਦੇ ਨਾਲ, ਵੀ ਮਨ ਚਾਹਿਆ ਕੰਮ ਕਰਾਓ, ਲਵ ਮੈਰਿਜ ਕਰਵਾਓ, ਵਿਗੜੇ ਕੰਮ ਠੀਕ ਕਰਵਾਓ, ਤੁਹਾਡੇ ਮਨ ਦੀ ਗੱਲ ਦੱਸ ਦਿਆਂਗੇ, ਕਸ਼ਟ ਦੂਰ ਕਰ ਦਿਆਂਗੇ, ਕਾਲੇ ਇਲਮ ਨਾਲ ਬਿਮਾਰੀ ਦੂਰ ਕਰ ਦਿਆਂਗੇ। ਐਦਾਂ ਦੀਆਂ ਮਸ਼ਹੂਰੀਆਂ ਬਹੁਤ ਜ਼ਿਆਦਾ ਵਧੀਆਂ ਹੋਈਆਂ ਨੇ ਔਰ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਹਦਾਇਤ ਕੀਤੀ ਹੈ ਕਿ ਇਹਨਾਂ ਦੀ ਪਛਾਣ ਕਰੋ ਔਰ ਇਹਨਾਂ ਦੇ ਉੱਪਰ ਸਖਤ ਐਕਸ਼ਨ ਲਓ, ਕਿਉਂਕਿ ਭੋਲੇ ਭਾਲੇ ਲੋਕਾਂ ਨੂੰ ਇਹਨਾਂ ਦੇ ਰਾਹੀਂ ਲੁੱਟਿਆ ਜਾਂਦਾ ਹੈ। ਔਰ ਇਹ ਇੱਕ ਪਟੀਸ਼ਨ ਪਾਈ ਸੀਗੀ ਹਰਿਆਣੇ ਤੋਂ ਬਲਦੇਵ ਸਿੰਘ ਚੀਮਾ ਹੋਰਾਂ ਨੇ, ਔਰ ਉਹਦਾ ਚੰਦਰ ਸ਼ੇਖਰ ਜਿਹੜਾ ਵਕੀਲ ਹੈ ਉਸ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਹਾਈ ਕੋਰਟ ਦੀ ਬੈਂਚ ਵਿਨੋਦ ਐਸ ਭਾਰਦਵਾਜ ਜੱਜ ਸਾਹਿਬ ਦੀ ਬੈਂਚ ਨੇ ਇਹ ਆਰਡਰ ਜਿਹੜੇ ਨੇ ਅੱਜ ਇਹ ਕੀਤੇ ਨੇ ਔਰ ਇਹਦੇ ਵਿੱਚ ਉਹਨਾਂ ਨੇ ਜਵਾਬ ਮੰਗਿਆ ਹੈ, ਜਵਾਬ ਮੰਗਿਆ ਪੰਜਾਬ ਸਰਕਾਰ ਤੋਂ ਕਿ ਪੰਦਰਾਂ ਜੁਲਾਈ ਤੱਕ ਸਾਨੂੰ ਇਹ ਜਵਾਬ ਦਿਓ ਕਿ ਪੰਜਾਬ ਦੇ ਵਿੱਚ ਇਹ ਸਾਰਾ ਕੁਝ ਕਿਵੇਂ ਚੱਲ ਰਿਹਾ ਤੇ ਕਿਉਂ ਚੱਲ ਰਿਹਾ। ਹੁਣ ਤੁਸੀਂ ਦੇਖੋ, ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਕਿ ਵੱਡੇ ਪੱਧਰ ਤੇ ਇਹ ਕੰਮ ਚੱਲਦਾ, ਵਸ਼ੀਕਰਨ ਵਾਲੀਆਂ ਮਸ਼ਹੂਰੀਆਂ, ਤੇ ਜਿੰਨੇ ਵੀ ਦੁਖੀ ਲੋਕ ਨੇ, ਚਾਹੇ ਉਹਨਾਂ ਦੇ ਵਿਚਾਰਿਆਂ ਦੇ ਇਹ ਮਾੜਾ ਤਾਂ ਸਿਸਟਮ ਹੈ, ਮਾੜੀਆਂ ਤਾਂ ਸਰਕਾਰਾਂ 'ਚ ਨੁਕਸ ਨੇ ਤੇ ਕੰਮ ਤਾਂ ਲੋਕਾਂ ਦੇ ਤਾਂ ਨਹੀਂ ਛੇਤੀ ਹੁੰਦੇ, ਤੇ ਤੰਗੀਆਂ ਵੀ ਲੋਕਾਂ ਨੂੰ ਤਾਂ ਨੇ, ਪਰੇਸ਼ਾਨੀਆਂ ਵੀ ਤਾਂ ਨੇ, ਇਲਾਜ ਦਾ ਸਿਸਟਮ ਮਾੜਾ ਤੇ ਲੋਕ ਤਾਂ ਕਰਕੇ ਉਹਨਾਂ ਦਾ ਵਧੀਆ ਇਲਾਜ ਨਹੀਂ ਹੁੰਦਾ। ਤੇ ਇਹ ਜਿਹੜੇ ਲੋਕਾਂ ਨੂੰ ਅੰਧ ਵਿਸ਼ਵਾਸਾਂ ਦੇ ਨਾਂ ਤੇ ਗੁੰਮਰਾਹ ਕਰਨ ਵਾਲੇ ਨੇ, ਇਹ ਬੜਾ ਜਲਦੀ ਉਹਨਾਂ ਨੂੰ ਭਰਮਾਉਣ 'ਚ ਕਾਮਯਾਬ ਹੋ ਜਾਂਦੇ ਨੇ। ਸਾਡੇ ਲੋਕਾਂ ਦੀ ਜਾਗਰਤੀ ਚੇਤਨਾ ਬਹੁਤ ਘੱਟ ਹੈ ਅਜੇ, ਅੰਧ ਵਿਸ਼ਵਾਸ ਬਹੁਤ ਜ਼ਿਆਦਾ ਨੇ ਦਿਮਾਗਾਂ 'ਚ। ਔਰ ਜਦੋਂ ਉਹਨਾਂ ਨੂੰ ਕੋਈ ਕਹਿੰਦਾ ਹੈ ਕਿ ਸਾਡੇ ਕੋਲ ਆਓ ਤੇ ਮਨ ਚਾਹਿਆ ਹੱਲ ਪਾਓ, ਮਤਲਬ ਤੁਹਾਡੀਆਂ ਤੰਗੀਆਂ ਦਾ, ਤੁਹਾਡੀਆਂ ਬਿਮਾਰੀਆਂ ਦਾ, ਤੁਹਾਡੇ ਕਸ਼ਟਾਂ ਦਾ, ਮਨ ਚਾਹਿਆ ਵਿਆਹ ਕਰਾਓ, ਮਨ ਚਾਹਿਆ ਆਹ ਕਰਾਓ, ਤਾਂ ਉਹ ਬੰਦਾ ਬਹੁਤ ਜਲਦੀ ਜਿਹੜਾ ਉਹ ਭਰਮਾਇਆ ਜਾਂਦਾ, ਉਹ ਉਹਦੇ ਚੱਕਰ 'ਚ ਆ ਜਾਂਦਾ ਤੇ ਵੱਡੀ ਗਿਣਤੀ ਲੋਕਾਂ ਨੂੰ ਇਸ ਤਰ੍ਹਾਂ ਲੁੱਟਿਆ ਜਾਂਦਾ ਹੈ। ਹੁਣ ਜੇਕਰ ਸੌ ਬੰਦਾ ਉਹਨਾਂ ਕੋਲ ਇਸ ਤਰ੍ਹਾਂ ਜਾਂਦਾ ਹੈ, ਸੌ ਚੋਂ ਜੇ ਇੱਕ ਕੋਈ ਕੁਦਰਤੀ ਰੂਪ 'ਚ ਜਾਂ ਆਪਣੇ ਆਪ ਉਹਦਾ ਕੋਈ ਕੰਮ ਠੀਕ ਹੋ ਗਿਆ ਤੇ ਉਹ ਰੌਲਾ ਪਾ ਦਿੰਦਾ ਵੀ ਉਹ ਮੈਂ ਉੱਥੇ ਬਹੁਤ ਕਰਨੀ ਵਾਲਾ, ਉਹ 'ਚ ਬੜਾ ਇਲਮ ਹੈਗਾ ਤੇ ਉਹ ਤਾਂ ਐਂ ਕਰ ਦਿੰਦਾ। ਤੇ ਜਿਹੜੇ ਨੜਿਨਵੇਂ ਠੀਕ ਨਹੀਂ ਹੋਏ ਉਹ ਇਹ ਸੋਚ ਕੇ ਚੁੱਪ ਕਰ ਜਾਂਦੇ ਨੇ ਵੀ ਆਪਣੇ ਤੋਂ ਕੋਈ ਨਾ ਕੋਈ ਕੁਤਾਹੀ ਵਰਤੀ ਗਈ ਹੋਣੀ ਆ, ਕਿਉਂਕਿ ਨਾਲ ਉਹ ਇਸ ਤਰ੍ਹਾਂ ਦੇ ਉਹ ਦੱਸ ਦਿੰਦੇ ਨੇ ਵੀ ਆਹ ਨਹੀਂ ਕਰਨਾ, ਉਹ ਨਹੀਂ ਕਰਨਾ।
ਵੇਖੋ, ਇਹ ਜਿਹੜੇ ਵਸ਼ੀਕਰਨ ਵਾਲੇ ਜਾਂ ਇਹ ਜਿਹੜੇ ਇਸ ਤਰ੍ਹਾਂ ਦੇ ਜੰਤਰਾਂ ਮੰਤਰਾਂ ਦਾ ਪ੍ਰਚਾਰ ਕਰਦੇ ਨੇ, ਇਹਨਾਂ ਦੇ ਆਪਦੇ ਟੱਬਰਾਂ ਦੇ ਵਿੱਚ ਵੀ ਬਿਮਾਰੀਆਂ ਨੇ, ਕਸ਼ਟ ਨੇ, ਤਕਲੀਫਾਂ ਨੇ, ਰੋਗ ਨੇ, ਦੁੱਖ ਨੇ, ਬੜਾ ਕੁਝ ਚੱਲਦਾ, ਪਰ ਆਪਦਾ ਇਲਾਜ ਇਹ ਡਾਕਟਰਾਂ ਤੋਂ ਕਰਾਉਂਦੇ ਨੇ। ਜੇ ਕੋਈ ਕੇਸ ਪੈ ਜੇ ਤੇ ਫਿਰ ਵਕੀਲਾਂ ਕੋਲ ਜਾਂਦੇ ਨੇ, ਜੇ ਕੋਈ ਹੋਰ ਪ੍ਰੋਬਲਮ ਆ ਜੇ ਤਾਂ ਸੰਬੰਧਿਤ ਉਸ ਥਾਂ ਤੇ ਜਾਂਦੇ ਨੇ, ਪਰ ਆਮ ਲੋਕਾਂ ਨੂੰ ਕਹਿੰਦੇ ਨੇ ਕਿ ਸਾਡੇ ਕੋਲ ਆਓ। ਇਹਨਾਂ ਦੇ ਆਪਦੇ ਸਾਰਿਆਂ ਦੇ ਘਰਾਂ 'ਚ ਸਮੱਸਿਆਵਾਂ ਨੇ। ਹੁਣ ਇਹਦਾ ਵੇਖੋ ਤੁਸੀਂ, ਜਿਹੜਾ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਇਹ ਇਹਦਾ ਐਕਸ਼ਨ ਲੈਣ ਦੀ ਗੱਲ ਆਖੀ ਹੈ, ਇਹ ਮੈਨੂੰ ਲੱਗਦਾ ਕਿ ਬਹੁਤ ਚੰਗਾ ਕੀਤਾ। ਇਹ ਪਟੀਸ਼ਨ ਪਾਉਣ ਦੀ ਲੋੜ ਪਹਿਲਾਂ ਤੋਂ ਸੀ, ਪਾਈ ਜਾਣੀ ਚਾਹੀਦੀ ਸੀ। ਬਹੁਤ ਸਾਰੇ ਜਿਹੜੇ ਕਈ ਚੈਨਲ ਨੇ, ਉਹ ਵੀ ਦਿਨ ਭਰ ਦੇ ਵਿੱਚ ਉਹ ਗੱਲਾਂ ਕਰਦੇ ਨੇ ਵੀ ਅਸੀਂ ਠੱਗੀ ਦੇ ਖਿਲਾਫ ਹਾਂ, ਅਸੀਂ ਲੁੱਟ ਦੇ ਖਿਲਾਫ ਹਾਂ, ਪਰ ਸ਼ਰੇਆਮ ਉਹ ਬਿਲਕੁਲ ਜਿਹੜਾ ਇਹ ਅੰਧ ਵਿਸ਼ਵਾਸ ਆ, ਇੱਕ ਵਹਿਮ ਭਰਮ ਆ, ਤੇ ਉਹਦੀਆਂ ਮਸ਼ਹੂਰੀਆਂ ਕਰਦੇ ਨੇ। ਮੈਂ ਬਹੁਤ ਹੈਰਾਨ ਹੋ ਜਾਂਦਾ ਹੁੰਦਾ ਵੀ ਇੱਕ ਖਬਰ ਉਹਨਾਂ ਦੀ ਚੱਲ ਰਹੀ ਹੁੰਦੀ ਕਿ ਫਲਾਣੀ ਥਾਂ ਤੇ ਚਾਰ ਸੌ ਵੀਹ ਜਾਂ ਠੱਗੀ ਮਾਰੀ ਗਈ, ਤੇ ਉੱਤੇ ਮਸ਼ਹੂਰੀ ਚਲਾ ਰੱਖੀ ਹੁੰਦੀ ਹੈ ਵਸ਼ੀਕਰਨ ਵਾਲੀ, ਜਿਹੜੀ ਇੱਕ ਹੈ ਹੀ ਠੱਗੀ। ਤਾਂ ਆਮ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਹੈ, ਆਮ ਲੋਕਾਂ ਨੂੰ ਜਾਗਣਾ ਚਾਹੀਦਾ ਹੈ। ਭਾਰਤ ਦੇ ਕਈ ਸੂਬਿਆਂ ਦੇ ਵਿੱਚ ਜਿਹੜੀਆਂ ਸੂਬਾ ਸਰਕਾਰਾਂ ਨੇ, ਸਟੇਟ ਗਵਰਨਮੈਂਟ ਨੇ, ਉਹਨਾਂ ਨੇ ਅੰਧ ਵਿਸ਼ਵਾਸਾਂ ਦੇ ਖਿਲਾਫ ਕਾਨੂੰਨ ਬਣਾਏ ਹੋਏ ਨੇ। ਪੰਜਾਬ ਦੇ ਵਿੱਚ ਵੀ ਇਹ ਕਾਨੂੰਨ ਬਣਨ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਕੋਈ ਹੱਥ ਵੇਖਣ ਦੇ ਨਾਂ ਤੇ ਲੁੱਟੀ ਜਾਂਦਾ ਹੈ, ਕੋਈ ਰਾਸ਼ੀਆਂ ਦੱਸਣ ਦੇ ਨਾਂ ਤੇ ਲੁੱਟੀ ਜਾਂਦਾ ਹੈ, ਕੋਈ ਟੇਵੇ ਬਣਾਉਣ ਦੇ ਨਾਂ ਤੇ ਲੁੱਟੀ ਜਾਂਦਾ ਹੈ, ਕੋਈ ਪੁੱਛਾਂ ਦੇਣ ਦੇ ਨਾਂ ਤੇ ਲੁੱਟੀ ਜਾਂਦਾ ਹੈ, ਕੋਈ ਵਸ਼ੀਕਰਨ ਦੇ ਨਾਂ ਤੇ, ਫਲਾਣੇ ਇਲਮ ਕਾਲੇ ਇਲਮ ਦੇ ਨਾਂ ਤੇ ਲੁੱਟੀ ਜਾਂਦਾ ਹੈ। ਸੋ ਇਹ ਜਿੰਨੀ ਤਰ੍ਹਾਂ ਦੀ ਲੁੱਟ ਹੈ, ਇਹਦੇ ਉੱਪਰ ਇੱਕ ਕਾਨੂੰਨ ਬਣਨਾ ਚਾਹੀਦਾ ਹੈ। ਦੇਖੋ, ਅੱਜ ਤੱਕ ਦੁਨੀਆ ਦਾ ਸਭ ਤੋਂ ਵੱਡਾ ਇਲਮ ਤੇ ਚਮਤਕਾਰ ਮਨੁੱਖ ਦੇ ਹੱਥ ਨੇ, ਮਨੁੱਖ ਦੀ ਮਿਹਨਤ ਹੈ, ਇਸ ਤੋਂ ਇਲਾਵਾ ਕੁਝ ਨਹੀਂ ਹੈ। ਜੇ ਕੋਈ ਚੀਜ਼ ਇੱਕ ਗਲਾਸ ਜਿਹੜੀ ਥਾਂ ਤੇ ਰੱਖ ਦਿੱਤਾ ਹੈ, ਉੱਥੋਂ ਇੱਕ ਇੰਚ ਵੀ ਪਾਸੇ ਕਰ ਦੇਵੇ, ਤਾਂ ਕੁਝ ਸੰਸਥਾਵਾਂ ਨੇ, ਤਰਕਸ਼ੀਲ ਸੁਸਾਇਟੀਆਂ ਨੇ, ਜਿਨ੍ਹਾਂ ਨੇ ਕਰੋੜਾਂ ਰੁਪਈਆਂ ਦੇ ਇਨਾਮ ਰੱਖੇ ਨੇ ਕਿ ਸਾਡੀਆਂ ਸ਼ਰਤਾਂ ਮੰਨ ਕੇ ਜੇ ਇੱਕ ਪਰਸੈਂਟ ਵੀ ਕੋਈ ਆਪਦੀ ਗੈਬੀ ਸ਼ਕਤੀ ਨਾਲ ਜਾਂ ਇਲਮ ਨਾਲ ਜਾਂ ਜੰਤਰ ਮੰਤਰ ਨਾਲ ਕੁਝ ਕਰ ਦੇਵੇ ਤਾਂ ਕਰੋੜਾਂ ਰੁਪਈਆਂ ਦਾ ਇਨਾਮ ਦੇਣ ਨੂੰ ਉਹ ਤਿਆਰ ਨੇ, ਪਰ ਅੱਜ ਤੱਕ ਉਹਨਾਂ ਦਾ ਇਨਾਮ ਕੋਈ ਜਿੱਤ ਨਹੀਂ ਸਕਿਆ। ਸੋ ਇਹ ਜਿਹੜਾ ਫੈਸਲਾ, ਇਹ ਜਿਹੜੇ ਹੁਕਮ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਐਕਸ਼ਨ ਲੈਣ ਦੀ ਗੱਲ ਪੰਜਾਬ ਸਰਕਾਰ ਨੂੰ ਆਖੀ ਹੈ, ਇਹ ਬਹੁਤ ਚੰਗੀ ਹੈ, ਸਲਾਹੁਣਯੋਗ ਹੈ ਤੇ ਪੰਜ ਪੰਦਰਾਂ ਅਪ੍ਰੈਲ ਤੱਕ ਪੰਜਾਬ ਸਰਕਾਰ ਨੇ ਇਹਦੇ ਉੱਪਰ ਜਵਾਬ ਦੇਣਾ ਹੈ। ਜਵਾਬ ਕੀ ਦਿੱਤਾ ਜਾਂਦਾ ਹੈ ਤੇ ਅੱਗੇ ਫਿਰ ਇਸ ਪਟੀਸ਼ਨ ਦੇ ਉੱਪਰ ਅਗਲਾ ਕੀ ਫੈਸਲਾ ਆਏਗਾ, ਉਹ ਲੈ ਕੇ ਦੁਬਾਰਾ ਫੇਰ ਤੁਹਾਡੇ ਨਾਲ ਗੱਲ ਕਰਾਂਗੇ। ਤਦ ਤੱਕ ਦੇ ਲਈ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।